ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਜਨਰਲ ਸਕੱਤਰ ਤਰੁਣ ਚੁੱਘ ਬੀਜੇਪੀ ਦੇ ਆਗੂ ਗੁਰਪ੍ਰੀਤ ਸਿੰਘ ਸ਼ਾਹਪੁਰ ਦੇ ਗ੍ਰਹਿ ਵਿਖੇ ਪਹੁੰਚ ਕੇ ਪੰਜਾਬ ਸਰਕਾਰ ਤੇ ਸਾਧੇ ਨਿਸ਼ਾਨੇ। ਪੰਜਾਬ ਦੀ ਸਰਕਾਰ ਹੈ ਫਰੰਟ ਤੇ ਫੋਲ ਚੁੱਕੀ ਹੈ। ਸੂਬੇ ਦੀ ਢਹਿ ਢੇਰੀ ਅਰਥ ਵਿਵਸਥਾ ਅਤੇ ਅਮਨ ਸ਼ਾਂਤੀ ਦੀ ਵਿਗੜਦੀ ਹਾਲਤ ਤੇ ਕੇਂਦਰ ਦੀ ਨਜ਼ਰ ਹੈ। ਗੁਰਪ੍ਰੀਤ ਸਿੰਘ ਸ਼ਾਹਪੁਰ ਨੇ ਕਿਹਾ ਕਿ ਕਿਸਾਨਾਂ ਨਾਲ ਹੋਏ ਧੱਕੇ ਵਿੱਚ ਕੇਂਦਰ ਅਤੇ ਬੀਜੇਪੀ ਦਾ ਕੋਈ ਹੱਥ ਨਹੀਂ। ਸੂਬੇ ਵਿੱਚ ਆਪ ਸਰਕਾਰ ਆਪਣੀ ਡਿੱਗਦੀ ਸਾਖ ਨੂੰ ਬਚਾਉਣ ਲਈ ਕੇਂਦਰ ਨੂੰ ਦੋਸ਼ੀ ਨਹੀਂ ਠਹਿਰਾ ਸਕਦੀ। ਜਲਦੀ ਹੀ ਪੰਜਾਬ ਵਿੱਚ ਜਨਤਾ ਵਿੱਚ ਵਿਸ਼ਵਾਸ ਖੋ ਚੁੱਕੀ। ਨਾਲ ਸ਼ਾਹਪੁਰ ਨੇ ਕਿਹਾ ਕਿ ਸੂਬੇ ਦੀ ਵਿਗੜਦੀ ਹਾਲਤ ਨੂੰ ਖੁਦ ਮੁੱਖ ਮੰਤਰੀ ਨੰਗੀ ਅੱਖ ਨਾਲ ਦੇਖਣ ਦੀ ਬਜਾਏ ਐਨਕ ਲਗਾ ਕੇ ਦੇਖਣ ਲੱਗ ਪਏ। ਉਨ੍ਹਾਂ ਕਿਹਾ ਕਿ ਮੁੱਖ ਮੰਤਰੀ ਪੂਰੇ ਸੂਬੇ ਦੀ ਵਿਗੜਦੀ ਹਾਲਤ ਨੂੰ ਐਨਕ ਉਤਾਰ ਕੇ ਦੇਖਣ ਅਤੇ ਸੁਧਾਰਨ ਦਾ ਯਤਨ ਕਰਨ। ਇਸ ਸਮੇਂ ਗੁਰੂ ਗੋਰਖਨਾਥ ਪੀਰ ਦੇ ਸੂਬਾ ਪ੍ਰਭਾਰੀ ਅਸ਼ਵਨੀ ਸ਼ਰਮਾ ਦੁਲੱਦੀ ਅਤੇ ਹੋਰ ਭਾਰੀ ਗਿਣਤੀ ਵਿੱਚ ਸਮਰਥਕ ਹਾਜ਼ਰ ਸਨ। PT News Punjab ਦੇ ਨਾਲ ਨਾਭਾ ਤੋਂ ਮਨਦੀਪ ਕੌਸ਼ਿਕ ਨਾਭਾ ਦੀ ਵਿਸ਼ੇਸ਼ ਰਿਪੋਰਟ।
ਇੱਕ ਬਾਈਟ ਲੈਣਾ, ਇੱਕ ਬਾਈਟ ਦੇ ਦਿਓ ਜੀ ਮੁੰਡੇ ਨੂੰ। ਮੋਡਗਿਲ ਹੈ ਆਪਣਾ ਪੱਤਰਕਾਰ।
ਕਿਸ ਤਰ੍ਹਾਂ ਦੇਖਦੇ ਹੋ ਜੀ ਪੰਜਾਬ ਦੇ ਹਾਲਾਤਾਂ ਦੀ ਗੱਲ ਕਰੀਏ?
ਪੰਜਾਬ ਅੱਜ ਲਾਅ ਐਂਡ ਆਰਡਰ ਦੇ ਅੰਦਰ ਬਿਲਕੁਲ ਹੀ ਨਿਊਨਤਮ ਸਤਰ ਦੇ ਉੱਤੇ ਹੈ। ਜਿਨ੍ਹਾਂ ਥਾਣਿਆਂ ਨੇ ਜਨਤਾ ਦੀ ਸੁਰੱਖਿਆ ਕਰਨੀ ਹੈ, ਉਹਨਾਂ ਥਾਣਿਆਂ ਤੇ ਬੰਬ ਫਟ ਰਹੇ ਨੇ ਔਰ ਭਗਵੰਤ ਮਾਨ ਸਾਹਿਬ ਪ੍ਰਾਹੁਣਿਆਂ ਦੀ ਖਾਤਰਦਾਰੀ 'ਚ ਲੱਗੇ ਹੋਏ। ਇਹ ਖਾਤਰਦਾਰੀ ਨਾ ਕਰਕੇ ਪੰਜਾਬ ਨੂੰ ਬਚਾਉਣ ਦੀ ਚਿੰਤਾ ਕਰੋ। ਪੰਜਾਬ ਦੁਖੀ ਹੈ, ਤੁਹਾਡੀਆਂ ਗਲਤੀਆਂ ਦਾ ਖਮਿਆਜਾ ਪੰਜਾਬ ਭੁਗਤ ਰਿਹਾ। ਇਹ ਜਿਹੜਾ ਪੁਲਿਸ ਬਹਾਦਰ ਪੰਜਾਬ ਦੀ ਪੁਲਿਸ ਹੈ, ਉਹਦੇ ਦੁਆਲੇ ਜਿਹੜੇ ਆਪਣੇ ਤੁਸੀਂ ਲੀਡਰ ਬਿਠਾਤੇ ਨੇ, ਜਿਹੜੇ ਠੇਕੇਦਾਰ ਬਿਠਾਤੇ ਨੇ, ਉਹਨਾਂ ਤੋਂ ਮੁਕਤੀ ਦਿਵਾਓ।
ਗੁਰਪ੍ਰੀਤ ਸ਼ਾਹਪੁਰ ਜੀ ਦੇ ਘਰ ਆਏ ਹੋ ਅੱਜ ਕਿਸ ਤਰ੍ਹਾਂ?
ਮੇਰਾ ਛੋਟਾ ਭਰਾ ਹੈ ਜੀ, ਬੜਾ ਪਿਆਰਾ ਭਰਾ ਹੈ, ਜ਼ਮੀਨ ਨਾਲ ਜੁੜਿਆ ਹੋਇਆ, ਗਰੀਬ ਦੀ ਹਿੱਤ ਦੀ ਗੱਲ ਕਰਨ ਵਾਲਾ ਭਰਾ ਹੈ ਤੇ ਇਹ ਤੇ ਮੇਰੇ ਮੇਰਾ ਆਪਣਾ ਘਰ ਹੈ, ਮੇਰੀ ਆਪਣੀ ਮਾਂ ਨੂੰ ਮਿਲਣ ਸੀ।
ਜੋ ਕਿਸਾਨਾਂ ਨਾਲ ਹੋਇਆ ਸਰ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿਸਾਨਾਂ ਦੇ ਮਸਲੇ?
ਜਿਹੜਾ ਟੌਪ ਅਪ ਦਾ ਵਾਅਦਾ ਕੀਤਾ ਸੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ, ਉਹਨੂੰ ਪੂਰਾ ਕਰਨਾ ਚਾਹੀਦਾ। ਅੱਛਾ ਜੀ, ਸਤਿ ਸ਼੍ਰੀ ਅਕਾਲ।
ਪੂਰਾ ਰਾਈਟ ਹੈ।
ਮੁੰਡਾ ਲੈ ਜਾਣਾ ਤੁਸੀਂ ਮਰਜ਼ੀ ਨੂੰ।
ਜਾਣਾ ਵੀ ਨਾਲੇ ਤਾਂ ਤਿਆਰ ਹੈ ਜੀ।
ਸੁਭਾਸ਼ ਜੀ।
ਸੁਭਾਸ਼ ਜੀ, ਸਰ ਤੁਸੀਂ ਉਰੇ ਆਓ ਪਲੀਜ਼।
ਫੋਟੋ ਫੋਟੋ ਖਿਚਾਉਂਦੇ ਫਟਾਫਟ ਚੱਲੀਏ। ਜਿਹਨੇ ਖਿਚਾਣੀ ਮੈਂ ਫਟਾਫਟ ਖਿਚਾ ਲਓ।
ਬਾਬਾ ਜੀ, ਤੁਸੀਂ ਵੀ ਆ ਜਾਓ।
ਅੱਛਾ ਆਓ ਬੇਟਾ, ਘਰ ਆ ਕੇ ਚਾਰ ਸੌ ਗੱਲ ਨੰਬਰ ਹੈ ਨਾ।
ਸੁਭਾਸ਼ ਜੀ।
ਹਾਂਜੀ ਸਰ।
ਦੋਤਰਾ ਤੇ ਪੋਤਰਾ ਐਮਐਲਏ ਰਾਜੇ।
ਹਾਂ ਦੇਖੋ।
ਦੇਖੋ, ਕੱਲ੍ਹ ਦੀ ਘਟਨਾ ਦਾ ਕੀ ਅਸਰ ਹੈ? ਜਿਹੜੀ ਡਾਕਟਰ ਸਾਹਿਬ ਦੇ ਉਹਦਾ ਕੋਈ ਨਹੀਂ ਹੋਈ, ਇਹਦਾ ਕੀ ਅਸਰ ਹੈ ਪੰਜਾਬ ਦਾ?
ਬਾਬਾ ਜੀ।
ਕਿਉਂ ਜੀ, ਲੰਗਰ ਵੀ ਚੱਲਿਆ, ਗੱਲਬਾਤ ਹੋਈ।
ਹਾਂ, ਆ ਜਾ ਆ ਜਾ ਆ ਜਾ ਜਾ ਜਾ।
ਸਾਡੀ ਖਿੱਚ ਦਿਓ ਭੈਣ।
ਜਾ ਜਾਓ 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 ਜਾਓ।
ਬਾਕੀ ਵੀ ਖਾ ਲਓ ਨਾ, ਇਕੱਲਾ ਹੀ ਖਾਈ ਜਾਂਦਾ ਯਾਰ।
ਨਾ, ਲਾਈਵ ਨਹੀਂ ਹੈਗਾ, ਜਾਣ ਦਿਓ, ਲਾਈਵ ਨਹੀਂ ਹੈਗਾ ਮੇਰਾ, ਜਾ।
ਫੜ ਪਲੇਟ ਫੜੋ ਨਾ ਤੇ।
ਫੋਰਸ ਵਾਲੇ ਮੁੰਡੇ ਨੂੰ ਸਮੋਸੇ ਤੇ ਕੋਲਡ ਡਰਿੰਕ ਦੇ ਦਿਓ ਦੋਨੇ ਹੈ।
ਦੇ ਦੇ ਸਰ, ਦੇ ਦੇ ਜੀ, ਦੇ ਦੇ ਜੀ।
ਆ ਜਾ ਸੁਣ।
ਆ ਗਿਆ ਜੀ।
ਨਰਿੰਦਰ ਭਾਈ ਮੋਦੀ ਜਿੰਦਾਬਾਦ, ਸ਼੍ਰੀ ਤਰੁਣ ਚੁੱਘ ਜੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਬਹੁਤ ਵਧੀਆ, ਚੜ੍ਹਦੀ ਕਲਾ।
ਠੀਕ ਹੈ। ਕਿਸ ਤਰ੍ਹਾਂ ਦੇਖਦੇ ਹੋ, ਅੱਜ ਤਰੁਣ ਚੁੱਘ ਜੀ ਆਏ ਸੀ, ਕੀ ਕਹਿ ਕੇ ਗਏ, ਕੀ ਤੁਹਾਡੀ ਨਵੀਂ ਪਾਲਿਸੀ ਹੈ ਬੀਜੇਪੀ ਦੀ, ਕੀ ਗੱਲਾਂ ਬਾਤਾਂ ਹੋਈਆਂ?
ਅੱਜ ਆਪਾਂ ਸਾਰਿਆਂ ਨੂੰ ਪਤਾ ਵੀ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ, ਉਹਨਾਂ ਦੀ ਬਰਸੀ ਸੀ ਤੇ ਉਸ ਦੇ ਸਬੰਧ 'ਚ ਅੱਜ ਤਰੁਣ ਚੁੱਘ ਜੀ ਟੌਹੜੇ ਆਏ ਸੀ ਤੇ ਉਹਨਾਂ ਦਾ ਮੈਨੂੰ ਰਾਤ ਨੂੰ ਫੋਨ ਆਇਆ ਕੱਲ੍ਹ ਕਿ ਗੁਰਪ੍ਰੀਤ, ਇਹ ਤੇਰੇ ਹਲਕੇ 'ਚ ਪੈਂਦਾ।
ਠੀਕ ਹੈ।
ਮੈਂ ਕਿਹਾ ਜੀ ਮੇਰੇ ਹਲਕੇ 'ਚ ਨਹੀਂ, ਮੇਰਾ ਪਿੰਡ ਵੀ ਆ। ਉਹ ਕਹਿੰਦੇ ਵੀ ਇਹ ਤੇਰਾ ਪਿੰਡ। ਮੈਂ ਕਿਹਾ ਜੀ ਸਾਡਾ ਦੋਨੇ ਪਿੰਡ ਇਕੱਠੇ ਨੇ। ਤੇ ਮੈਂ ਉਹਨਾਂ ਨਾਲ ਫਿਰ ਜਦੋਂ ਮੇਰਾ ਸੰਪਰਕ ਹੋਇਆ ਤੇ ਉਹ ਕਹਿੰਦੇ ਫਿਰ ਤੇਰੇ ਕੋਲ ਵੀ ਚਾਹ ਪੀ ਕੇ ਜਾਵਾਂਗੇ।
ਠੀਕ ਹੈ। ਠੀਕ ਹੈ ਜੀ।
ਤੇ ਭਾਰਤੀ ਜਨਤਾ ਪਾਰਟੀ ਦੇ ਵਾਹਦ ਲੀਡਰ ਨੇ ਤੇ ਸਾਡੇ ਪਾਰਟੀ ਦੇ ਨੈਸ਼ਨਲ ਜਨਰਲ ਸੈਕਟਰੀ ਨੇ, ਤਿੰਨ ਚਾਰ ਸਟੇਟਾਂ ਦੇ ਇੰਚਾਰਜ ਨੇ, ਜੰਮੂ ਕਸ਼ਮੀਰ ਵਰਗੀ ਕੰਪਲੀਕੇਟਿਡ ਸਟੇਟ ਦੀ ਬਹੁਤ ਲੰਮੇ ਸਮੇਂ ਤੋਂ ਸੇਵਾ ਕਰ ਰਹੇ ਨੇ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਤੇ ਪਾਰਟੀ ਦਾ ਕਿਉਂਕਿ ਉਹਨਾਂ ਦਾ ਜਿਹੜਾ ਬੇਸ ਆ ਉਹ ਆਪਾਂ ਸਭ ਨੂੰ ਪਤਾ ਅੰਮ੍ਰਿਤਸਰ ਤੋਂ ਨੇ, ਪੰਜਾਬੀ ਨੇ, ਤੇ ਕੁਦਰਤੀ ਹੁੰਦਾ ਵੀ ਜਦੋਂ ਬੰਦਾ ਆਪਣੇ ਘਰੇ ਆਉਂਦਾ ਉਹਦੇ 'ਚ ਉਤਸ਼ਾਹ ਵੀ ਹੁੰਦਾ।
ਹਾਂਜੀ। ਠੀਕ ਹੈ।
ਤੇ ਅੱਜ ਉਹ ਜਿਹੜੀ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪੰਜਾਬ ਦਾ ਸਿਨੈਰੀਓ ਆ, ਉਹ ਮੋਡਗਿਲ ਸਾਹਿਬ ਆਉਣ ਵਾਲੇ ਦਿਨਾਂ ਦੇ ਵਿੱਚ ਹਰ ਇੱਕ ਜਿਹੜਾ ਲੋਕ ਨੇ ਉਹ ਕਿਸੇ ਵੀ ਤਬਕੇ ਨਾਲ, ਕਿਸੇ ਵੀ ਧਰਮ, ਜ਼ਾਤ, ਮਜ਼ਹਬ ਨਾਲ ਸੰਬੰਧ ਰੱਖਦੇ ਹੋਣ, ਅੱਜ ਹਰ ਇੱਕ ਜਗ੍ਹਾ ਖੁੰਡ ਚਰਚਾ, ਚਾਹੇ ਤੁਸੀਂ ਪਿੰਡਾਂ 'ਚ ਲੈ ਲਓ, ਸ਼ਹਿਰਾਂ 'ਚ ਲੈ ਲਓ, ਕਿ ਪੰਜਾਬ ਦੇ ਲੋਕਾਂ ਕੋਲ ਸਿਰਫ ਇੱਕੋ ਇੱਕ ਵਿਕਲਪ ਹੈ, ਭਾਰਤੀ ਜਨਤਾ ਪਾਰਟੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਜਿਹੜੇ ਪਿਛਲੇ ਤੁਸੀਂ ਦਸ ਬਾਰਾਂ ਸਾਲਾਂ ਦਾ ਨਰਿੰਦਰ ਮੋਦੀ ਦਾ ਕਾਰਜਕਾਲ ਦੇਖੋ, ਜਿਹੜੇ ਕਹਿਣੀ ਤੇ ਕਰਨੀ ਦੇ ਪੱਕੇ ਰਹੇ ਨੇ।
ਠੀਕ ਹੈ ਜੀ।
ਚਾਹੇ ਉਹ ਕਿੰਨੀਆਂ ਯੋਜਨਾਵਾਂ ਨੇ, ਕਿੰਨੀਆਂ ਸਕੀਮਾਂ ਨੇ, ਜਿਸ ਨੂੰ ਪ੍ਰਧਾਨ ਮੰਤਰੀ ਨੇ ਖਾਸ ਕਰ ਨਿਮਨ ਸਤਰ ਦੇ ਲੋਕਾਂ ਨੂੰ, ਗਰੀਬ ਲੋਕਾਂ ਨੂੰ ਜਿਨ੍ਹਾਂ ਦੇ ਨਾਲ ਫਾਇਦਾ ਹੋਇਆ, ਮੱਧ ਕਿ ਮਾਨਯੋਗ ਸੀ ਐਮ ਸਾਹਿਬ ਆਪਣੀ ਐਨਕਾਂ ਤਾਰਨ ਤੇ ਪੰਜਾਬ ਨੂੰ ਨੰਗੀ ਅੱਖ ਨਾਲ ਦੇਖਣ, ਪੰਜਾਬ ਕਿੱਥੇ ਖੜਾ।
ਠੀਕ ਹੈ ਜੀ। ਪੰਜਾਬ 'ਚ ਐਨਕਾਂ ਦਾ ਜ਼ਿਕਰ ਤਾਂ ਹੈਗਾ ਪੰਜਾਬ ਦੀ ਸਿਆਸਤ 'ਚ। ਮਜੀਠੀਆ ਸਾਹਿਬ ਕਹਿ ਦਿੰਦੇ ਨੇ ਵੀ ਐਨਕਾਂ ਜੱਚਦੀਆਂ ਨੇ, ਬਾਜਵਾ ਸਾਹਿਬ ਕਹਿੰਦੇ ਨੇ ਮੁੱਖ ਮੰਤਰੀ ਮਾਨ ਸਾਹਿਬ ਐਨਕਾਂ ਤਾਰੋ। ਅੱਜ ਤੁਸੀਂ ਵੀ ਉਹੀ ਗੱਲ ਕਰਤੀ ਵੀ ਐਨਕਾਂ ਤਾਰੋ। ਐਨਕਾਂ ਦਾ ਜ਼ਿਕਰ ਬਾਰ-ਬਾਰ ਕਿਉਂ ਹੁੰਦਾ?
ਦੇਖੋ, ਇਹਦਾ ਪਿਛੋਕੜ ਤਾਂ ਹੋਰ ਹੈ ਕੁਛ, ਪਰ ਮੈਂ ਉਹ ਗੱਲ ਕਹਿਣੀ ਚੰਗਾ ਨਹੀਂ ਸਮਝਦਾ ਹੈਗਾ।
ਠੀਕ ਹੈ ਜੀ।
ਹਰ ਇੱਕ ਦਾ ਆਪਣਾ ਪਰਸਨਲ ਵਿਊ ਹੁੰਦਾ ਹੈਗਾ।
ਠੀਕ ਹੈ।
ਪਰ ਘੱਟੋ ਘੱਟ ਪੰਜਾਬ ਨੂੰ ਨਾ ਜਿਸ ਤਰ੍ਹਾਂ ਧੱਕਿਆ ਜਾ ਰਿਹਾ ਹੈਗਾ, ਜਿਸ ਤਰ੍ਹਾਂ ਜਿਹੜੇ ਜਿਹੜੇ ਕਹਿਣੀ ਤੇ ਕਰਨੀ ਦੇ ਪੱਕੇ ਰਹੇ ਨੇ, ਚਾਹੇ ਉਹ ਕਿੰਨੀਆਂ ਯੋਜਨਾਵਾਂ ਨੇ, ਕਿੰਨੀਆਂ ਸਕੀਮਾਂ ਨੇ, ਜਿਸ ਨੂੰ ਪ੍ਰਧਾਨ ਮੰਤਰੀ ਨੇ ਖਾਸ ਕਰ ਨਿਮਨ ਸਤਰ ਦੇ ਲੋਕਾਂ ਨੂੰ, ਗਰੀਬ ਲੋਕਾਂ ਨੂੰ ਜਿਨ੍ਹਾਂ ਦੇ ਨਾਲ ਫਾਇਦਾ ਹੋਇਆ, ਮੱਧ ਵਰਗੀ ਪਰਿਵਾਰਾਂ ਨੂੰ ਫਾਇਦਾ ਹੋਇਆ, ਚਾਹੇ ਉਹ ਅੰਸ਼ੁਮਾਨ ਯੋਜਨਾ ਹੈ, ਚਾਹੇ ਉਹ ਪ੍ਰਵਾਸ ਯੋਜਨਾ ਹੈਗੀ ਹੈ, ਚਾਹੇ ਉਹ ਕਿਸਾਨਾਂ ਨੂੰ ਕਿਸਾਨ ਸਮਰਿੱਧੀ ਯੋਜਨਾ ਹੈਗੀ ਹੈ, ਸਨਮਾਨ ਯੋਜਨਾ।
ਠੀਕ ਹੈ ਜੀ।
ਮਤਲਬ ਕਿ ਬੀਜੇਪੀ ਇੱਕ, ਕਿਉਂਕਿ ਪੰਜਾਬ ਦੇ ਅੰਦਰ ਜਿਹੜੇ ਹਾਲਾਤ ਬਣ ਗਏ ਨੇ ਮੌਜੂਦਾ ਸਰਕਾਰ ਦੇ, ਉਹ ਬਹੁਤ ਤਰਸਯੋਗ ਨੇ। ਜਿਸ ਤਰ੍ਹਾਂ ਕਿਸਾਨਾਂ ਨੂੰ ਅੱਧੀ ਰਾਤ ਨੂੰ ਉਠਾਲਿਆ ਗਿਆ, ਜਿਸ ਤਰ੍ਹਾਂ ਨਾਲ ਵਿਹਾਰ ਹੋਇਆ।
ਉਹ ਤਾਂ ਹੁਣ ਵੀ ਕਹਿੰਦੇ ਨੇ ਵੀ ਅਸੀਂ ਕਿਸਾਨਾਂ ਦੇ ਨਾਲ ਹਾਂ, ਜੇ ਦਿੱਲੀ ਬੈਠਣਾ ਅਸੀਂ ਦਿੱਲੀ ਵੀ ਬੈਠਾਂਗੇ, ਮੂਹਰੇ ਲੱਗਾਂਗੇ। ਫਿਰ ਜੇ ਉਹ ਨਾਲ ਕਹਿੰਦੇ ਫਿਰ ਤੁਸੀਂ ਉਹ ਕਹਿੰਦੇ ਸੈਂਟ ਬੀਜੇਪੀ ਦਾ ਹੱਥ, ਬੀਜੇਪੀ ਨੇ ਉਠਾਏ ਨੇ, ਕੁਛ ਤਾਂ ਇਹ ਵੀ ਗੱਲਾਂ ਕਰ ਰਹੇ ਨੇ।
ਜਦੋਂ ਨਾ ਸੀ ਐਮ ਸਾਹਿਬ ਜਦੋਂ ਮੀਟਿੰਗ ਉੱਠ ਕੇ ਚਲੇ ਗਏ ਸੀ, ਉਹਨਾਂ 'ਚ ਇੱਕ ਬਹੁਤ ਸਿਆਣਾ ਵਿਅਕਤੀ ਸੀ, ਉਹਨੇ ਇੱਕ ਸੁਝਾਅ ਲੈ ਕੇ ਆਇਆ ਸੀ ਵੀ ਚਾਰ ਅਜਿਹੀਆਂ ਫਸਲਾਂ ਨੇ ਜਿਨ੍ਹਾਂ ਨੂੰ ਐਮ ਐਸ ਪੀ ਸੂਬਾ ਸਰਕਾਰ ਹੀ ਦੇ ਸਕਦੀ ਹੈ ਤੇ ਤੁਹਾਡਾ ਜਿਹੜਾ ਆਰਥਿਕ ਲੈਵਲ ਹੈ, ਤੁਹਾਡੀ ਜੀ ਡੀ ਪੀ ਵਧੂਗੀ।
ਬਿਲਕੁਲ। ਹੂੰ। ਠੀਕ ਹੈ ਜੀ।
ਪਰ ਸੀ ਐਮ ਸਾਹਿਬ ਦਾ ਧਿਆਨ ਹੀ ਨਹੀਂ ਉੱਧਰ, ਕਿਉਂਕਿ ਸੀ ਐਮ ਸਾਹਿਬ ਕੀ ਕਰਨ। ਉਹ
ਐਮ ਐਮ ਐਸ ਪੀ ਤਾਂ ਇਹਨਾਂ ਦੇ ਲੀਡਰ ਨੇ ਜੀ, ਐਮ ਐਲ ਏ ਨੇ, ਉਹ ਪੰਜ ਮਿੰਟਾਂ 'ਚ ਦਿੰਦੇ ਨੇ, ਮਿਲ ਗਈ। ਤੁਸੀਂ ਤੁਸੀਂ ਵੀ ਖੇਤੀ ਕਰਦੇ ਹੋਵੋਗੇ?
ਆਹ ਮੈਂ ਕੀਤੀ ਹੈ ਖੇਤੀ ਜਦੋਂ ਮੈਂ ਪਿੰਡ ਦਾ ਬਤੌਰ ਸਰਪੰਚ ਸੀ, ਮੈਂ ਵੀ ਕੀਤੀ ਹੈ।
ਮਿਲੀ? ਠੀਕ ਹੈ ਜੀ।
ਮੈਨੂੰ ਉਸ ਬੀਬੀ 'ਤੇ ਤਰਸ ਆਉਂਦਾ ਵਿਚਾਰੀ 'ਤੇ, ਕਿਉਂਕਿ ਚਲੋ ਉਹਨਾਂ ਦਾ ਜਿਹੜਾ ਉਹਨਾਂ ਦਾ ਜਿਹੜਾ ਕਿੱਤਾ ਸੀ ਉਹ ਚਲੋ ਗਾਉਣ ਪਾਉਣ ਵਾਲਾ ਸੀ।
ਹੂੰ। ਹੂੰ। ਠੀਕ ਹੈ।
ਜਜ਼ਬਾਤ 'ਚ ਆ ਕੇ ਯੋਜਨਾਵਾਂ ਨਹੀਂ ਬਣਦੀਆਂ।
ਠੀਕ ਹੈ।
ਜਦੋਂ ਪੰਜਾਬ ਜਿਹੜਾ ਕਿਸਾਨੀ, ਆਪਾਂ ਨੂੰ ਪਤਾ ਹੈ ਪਾਣੀ ਦਾ ਪੱਧਰ ਥੱਲੇ ਜਾ ਰਿਹਾ ਅਤੇ ਰੇਹਾਂ ਸਪਰੇਹਾਂ ਨਾਲ ਆਪਾਂ ਘਿਰੇ ਹੋਏ ਹਾਂ, ਅਤੇ ਸਭ ਤੋਂ ਜਿਹੜਾ ਵੱਡੀ ਗੱਲ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਕਿਸਾਨ ਖੁਦ ਕਹਿੰਦੇ ਨੇ ਕਿ ਯਾਰ ਕਿਸੇ ਦਾ ਮਨ ਨਹੀਂ ਕਰਦਾ ਮੈਂ ਕਿਸਾਨ ਵੀ ਕਣਕ ਤੇ ਝੋਨਾ ਬੀਜਾਂ, ਪਰ ਉਹਨਾਂ ਨੂੰ ਰਿਪਲੇਸਮੈਂਟ ਕਰਨ ਲਈ ਇੱਕ ਪਲੈਨਿੰਗ ਦੀ ਲੋੜ ਹੈ। ਸੂਬਾ ਸਰਕਾਰ ਕੋਲ ਬਹੁਤ ਸੋਰਸ ਹੁੰਦੇ ਨੇ। ਹਰਿਆਣੇ 'ਚ ਐਮ ਐਸ ਪੀ ਨਹੀਂ ਦੇ ਰਹੀ ਬੀਜੇਪੀ, ਤੁਹਾਡੇ ਸਾਹਮਣੇ ਚੌਦਾਂ ਫਸਲਾਂ 'ਤੇ ਦੇ ਰਹੀ ਹੈ।
ਠੀਕ ਹੈ। ਫਿਰ ਹਰਿਆਣੇ ਵਾਲੇ ਕਿਉਂ ਬੈਠੇ ਸੀ ਇਹਨਾਂ ਦੇ ਨਾਲ ਲੱਗੇ?
ਕੋਈ ਵੀ ਨਹੀਂ ਬੈਠਾ ਹਰਿਆਣੇ ਦਾ ਤਾਂ, ਇੱਕ ਵੀ ਨਹੀਂ ਬੈਠਾ।
ਹਰਿਆਣੇ ਵਾਲੇ ਲੋਕ ਤਾਂ ਇੰਨੇ ਹਤਾਸ਼ ਸੀ, ਮੇਰੇ ਖੁਦ ਰਿਸ਼ਤੇਦਾਰ ਅੰਬਾਲੇ ਰਹਿੰਦੇ ਨੇ, ਤੇ ਮੈਂ ਇਹ ਨਹੀਂ ਦੱਸ ਸਕਦਾ, ਇੱਕ ਨਹੀਂ, ਦੋ ਨਹੀਂ, ਕਈ ਉਦਾਹਰਨਾਂ ਨੇ ਜਿਨ੍ਹਾਂ ਵਿਅਕਤੀਆਂ ਦੀ ਮੌਤ ਹੋਈ।
ਠੀਕ ਹੈ। ਠੀਕ ਹੈ।
ਮੈਂ ਨਹੀਂ ਕਹਿੰਦਾ ਵੀ ਧਰਨਾ ਉਹਨਾਂ ਨੇ ਲਾਇਆ, ਪਰ ਲੋਕਾਂ ਲਈ ਮੋਡਗਿਲ ਸਾਹਿਬ, ਜੇ ਕੋਈ ਤੁਹਾਡਾ ਵੀ ਰਿਸ਼ਤੇਦਾਰ ਹੋਵੇ, ਅੱਜ ਆਪਾਂ ਦਿੱਲੀ ਏਅਰਪੋਰਟ ਤੇ ਜਾਣਾ ਸੀਗਾ, ਖਾਸ ਕਰ ਜਿਹੜਾ ਦਿੱਲੀ ਏਅਰਪੋਰਟ ਆ ਉਹ ਪੰਜਾਬ ਤੋਂ ਚੱਲਦਾ, ਪੰਜਾਬ ਦੇ ਲੋਕ ਅੱਸੀ ਪਰਸੈਂਟ ਜਾਂਦੇ ਨੇ, ਤੇ ਜਿਹਨੇ ਜਾਣਾ ਹੁੰਦਾ ਸੀਗਾ ਏਅਰਪੋਰਟ ਨੂੰ ਤਾਂ ਪਹੁੰਚਣ ਦੀ ਕੋਈ ਸਮੱਸਿਆ ਨਹੀਂ ਸੀ ਹੁੰਦੀ, ਪਰ ਅਗਲੇ ਨੂੰ ਦੋ ਘੰਟੇ ਅੰਬਾਲੇ ਤੱਕ ਪਹੁੰਚਣ 'ਚ ਲੱਗ ਜਾਂਦੇ ਸੀ।
ਹਾਂਜੀ, ਬਿਲਕੁਲ। ਬਿਲਕੁਲ ਬਿਲਕੁਲ, ਪਿੰਡਾਂ ਵਿੱਚ ਦੀ ਹੋ ਕੇ ਜਾਣਾ ਪੈਂਦਾ,
ਤੇ ਪਿੰਡ ਵੀ ਇੰਨੇ ਪਰੇਸ਼ਾਨ ਹੋ ਗਏ ਸੀਗੇ, ਉਹਨਾਂ ਨੇ ਮਜਬੂਰੀ ਬਸ ਪਿੰਡਾਂ ਦੇ ਮੂਹਰੇ ਚੈੱਕ ਪੋਸਟਾਂ ਲਾਤੀਆਂ, ਬਹੁਤ ਬੁਰਾ ਹਾਲ ਹੋ ਗਿਆ।
ਸੜਕਾਂ ਟੁੱਟ ਗਈ, ਰਾਤ ਨੂੰ ਪਰਚੀਆਂ ਵੀ ਕੱਟਣ ਲੱਗੇ, ਖਬਰ ਵੀ ਆਈ ਸੀ।
ਦੇਖੋ, ਗੱਲ ਇਹ ਹੈਗੀ ਹੈ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਪੰਜਾਬ ਦੀ ਸਰਕਾਰ ਆ, ਉਹਨਾਂ ਦਾ ਕਹਿੰਦਾ ਯਾਰ ਹਰ ਸ਼ਾਖ ਪੇ ਉੱਲੂ ਹੈ, ਹੈ ਨਾ, ਹਰ ਸ਼ਾਖ ਪੇ ਸਪੇਰਾ ਹੈ। ਸੋ ਮੇਰੇ ਕਹਿਣ ਤੋਂ ਮਤਲਬ ਇਹ ਆ ਕਿ ਮਾਨਯੋਗ ਸੀ ਐਮ ਸਾਹਿਬ ਆਪਣੀ ਐਨਕਾਂ ਉਤਾਰਨ ਤੇ ਪੰਜਾਬ ਨੂੰ ਨੰਗੀ ਅੱਖ ਨਾਲ ਦੇਖਣ, ਪੰਜਾਬ ਕਿੱਥੇ ਖੜਾ।
ਠੀਕ ਹੈ ਜੀ। ਪੰਜਾਬ 'ਚ ਐਨਕਾਂ ਦਾ ਜ਼ਿਕਰ ਤਾਂ ਹੈਗਾ ਪੰਜਾਬ ਦੀ ਸਿਆਸਤ 'ਚ। ਮਜੀਠੀਆ ਸਾਹਿਬ ਕਹਿ ਦਿੰਦੇ ਨੇ ਵੀ ਐਨਕਾਂ ਜੱਚਦੀਆਂ ਨੇ, ਬਾਜਵਾ ਸਾਹਿਬ ਕਹਿੰਦੇ ਨੇ ਮੁੱਖ ਮੰਤਰੀ ਮਾਨ ਸਾਹਿਬ ਐਨਕਾਂ ਤਾਰੋ। ਅੱਜ ਤੁਸੀਂ ਵੀ ਉਹੀ ਗੱਲ ਕਰਤੀ ਵੀ ਐਨਕਾਂ ਤਾਰ, ਐਨਕਾਂ ਦਾ ਜ਼ਿਕਰ ਬਾਰ-ਬਾਰ ਕਿਉਂ ਹੁੰਦਾ?
ਦੇਖੋ, ਇਹਦਾ ਪਿਛੋਕੜ ਤਾਂ ਹੋਰ ਹੈ ਕੁਛ, ਪਰ ਮੈਂ ਉਹ ਗੱਲ ਕਹਿਣੀ ਚੰਗਾ ਨਹੀਂ ਸਮਝਦਾ ਹੈਗਾ, ਹਰ ਇੱਕ ਦਾ ਆਪਣਾ ਪਰਸਨਲ ਵਿਊ ਹੁੰਦਾ ਹੈਗਾ।
ਠੀਕ ਹੈ ਜੀ, ਠੀਕ ਹੈ,
ਪਰ ਘੱਟੋ ਘੱਟ ਪੰਜਾਬ ਨੂੰ ਨਾ ਜਿਸ ਤਰ੍ਹਾਂ ਧੱਕਿਆ ਜਾ ਰਿਹਾ ਹੈਗਾ, ਜਿਸ ਤਰ੍ਹਾਂ ਜਿਹੜੇ ਲੋਕ ਦਿੱਲੀ ਦੇ ਲੋਕਾਂ ਨੇ ਜਿਨ੍ਹਾਂ ਲੋਕਾਂ ਨੂੰ ਫੇਲ ਕਰਤਾ, ਅੱਜ ਮਨੀਸ਼ ਸਿਸੋਦੀਆ ਤਿੰਨ ਡਿਪਾਰਟਮੈਂਟ ਪੰਜਾਬ ਦੇ ਉਹਨੂੰ ਰਿਪੋਰਟ ਕਰ ਰਹੇ ਨੇ, ਸਤਿੰਦਰ ਜੈਨ ਨੂੰ ਤਿੰਨ ਡਿਪਾਰਟਮੈਂਟ ਰਿਪੋਰਟ ਕਰ ਰਹੇ ਨੇ ਤੇ ਕੇਜਰੀਵਾਲ ਨੂੰ ਰਿਪੋਰਟ ਕਰ ਰਹੇ ਨੇ।
ਠੀਕ ਹੈ ਜੀ, ਠੀਕ ਹੈ ਜੀ,
ਕੀ ਗੱਲ, ਜਿਹੜੇ ਪੰਜਾਬ ਦੇ ਮੰਤਰੀ ਨੇ ਉਹਨਾਂ ਕੋਲ ਆਪਣੀ ਸਮਰੱਥਾ ਨਹੀਂ ਹੈਗੀ? ਕੀ ਗੱਲ, ਉਹਨਾਂ ਕੋਲ ਪੰਜਾਬ ਚਲਾਉਣ ਦੇ ਯੋਗ ਨਹੀਂ ਹੈਗੇ? ਤੇ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ, ਇਹ ਹੋ ਕੀ ਰਿਹਾ ਹੈਗਾ ਕੀ?
ਠੀਕ ਹੈ।
ਬਾਕੀ ਗੱਲ ਇਹ ਆ, ਭਾਰਤੀ ਜਨਤਾ ਪਾਰਟੀ ਦ੍ਰਿੜ ਨਿਸ਼ਚੇ ਵਾਚਕ ਹੋ ਕੇ ਜਿਸ ਵੀ ਸਤਰ 'ਤੇ ਹੁਣ ਤੁਰ ਰਹੀ ਹੈ, ਕੰਮ ਕਰ ਰਹੀ ਹੈ ਬੂਥ ਪੱਧਰ 'ਤੇ, ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਪਹਿਲੀ ਪਸੰਦ।